ਬਾਈ ਜੀ, ਕੀ ਨਾਮ ਹੈ, ਕਿਹੜੀ ਜਥੇਬੰਦੀ ਨਾਲ ਸੰਬੰਧਿਤ ਹੋ?
ਮੇਰਾ ਨਾਮ ਹਰਭਗਵਾਨ ਸਿੰਘ ਹੈ ਜੀ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਬਲਾਕ ਲੰਬੀ ਦਾ ਮੈਂ ਜਨਰਲ ਸਕੱਤਰ ਹਾਂ ਜੀ।
ਅੱਜ ਧਰਨਾ ਪ੍ਰਦਰਸ਼ਨ ਕਰ ਰਹੇ ਹੋ, ਪੰਜਾਬ ਬੰਦ ਦਾ ਸੱਦਾ ਹੈ, ਕਿਸ ਤਰ੍ਹਾਂ ਦੇਖਦੇ ਹੋ?
ਦੇਖਦੇ ਕੀ ਆ ਜੀ, ਇੱਕ ਸਾਡਾ ਬਜ਼ੁਰਗ ਨੇਤਾ 35 ਦਿਨਾਂ ਤੋਂ ਇੱਕ ਵੀ ਅੰਨ ਦਾ ਦਾਣਾ ਉਹਦੇ ਮੁੱਖ 'ਚ ਨਹੀਂ ਪਿਆ ਤੇ ਜਿਹੜੀ ਪੰਜਾਬ ਦੀ ਸਰਕਾਰ, ਹਿੰਦੁਸਤਾਨ ਦੀ ਸਰਕਾਰ, ਹਿੰਦੁਸਤਾਨ ਦੀ ਨਿਆਂਪਾਲਿਕਾ ਹੈ, ਉਹ ਤਿੰਨੇ ਮਿਲ ਚੁੱਕੀਆਂ ਨੇ, ਇਕੱਠੇ ਹੋ ਗਏ ਨੇ, ਕਿਸਾਨੀ ਨੂੰ ਦਬਾਉਣਾ ਚਾਹੁੰਦੇ ਨੇ ਔਰ ਸਾਡੇ ਬਲੀਦਾਨ ਦੇਣ ਜਾ ਰਹੇ ਜਗਜੀਤ ਸਿੰਘ ਡੱਲੇਵਾਲ ਜੀ, ਜਿਹੜੇ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਪ੍ਰਮੁੱਖ ਆਗੂ ਨੇ, ਉਹਨਾਂ ਨੂੰ ਚੱਕਣਾ ਚਾਹੁੰਦੀ ਹੈ ਸਰਕਾਰ। ਅਸੀਂ ਉਹਨਾਂ ਗੂੰਗੀ ਬੋਲੀ ਤੇ ਅੰਨੀ ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਪੰਜਾਬ ਦਾ ਇੱਕ ਇੱਕ ਜੀ ਜਗਜੀਤ ਸਿੰਘ ਜੀ ਡੱਲੇਵਾਲ ਦੇ ਨਾਲ ਹੈ, ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਨਾਲ ਹੈ। ਅਸੀਂ ਜੇ ਅਗਰ ਕੋਈ ਇਹੋ ਜਿਹੀ ਅਣਸੁਖਾਵੀਂ ਘਟਨਾ ਹੁੰਦੀ ਹੈ ਤਾਂ ਅਸੀਂ ਜਿਹੜਾ ਪੰਜਾਬ ਦਾ ਬੱਚਾ ਬੱਚਾ ਰੋਡਾਂ ਤੇ ਆ ਜਾਂਗੇ। ਇਹ ਅਸੀਂ ਅੱਜ ਦਾ ਜਿਹੜਾ ਇੱਕ ਇਹਨਾਂ ਨੂੰ ਟ੍ਰੇਲਰ ਦਿਖਾ ਰਹੇ ਹਾਂ ਕਿ ਪੂਰਾ ਪੰਜਾਬ ਨੇ ਜਿਹੜਾ ਬੰਦ ਕਰਕੇ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਦੇ ਨਾਲ ਹੋਣ ਦਾ ਇੱਕ ਵੱਡਾ ਹੁੰਗਾਰਾ ਦਿੱਤਾ ਹੈ। ਅਸੀਂ ਇਸੇ ਤਰ੍ਹਾਂ ਦੇਖਦੇ ਰਹੇ ਤੇ ਪੰਜਾਬ ਦੇ ਲੋਕਾਂ ਦਾ ਤੇ ਪੰਜਾਬ ਦੇ ਦੁਕਾਨਦਾਰਾਂ ਦਾ, ਵਪਾਰਕ ਭਾਈਚਾਰੇ ਦਾ, ਜਿੰਨੇ ਵੀ ਲੋਕ ਨੇ, ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ, ਕਿਉਂਕਿ ਜਿਸ ਤਰ੍ਹਾਂ ਦਾ ਹੁੰਗਾਰਾ ਪੰਜਾਬ ਦੇ ਵਿੱਚ ਬੰਦ ਨੂੰ ਮਿਲ ਰਿਹਾ ਹੈ, ਖਾਸ ਕਰਕੇ ਲੰਬੀ ਕਿੱਲਿਆਂ ਵਾਲੀ ਤੋਂ ਤੁਸੀਂ ਆਏ ਹੋ, ਤਾਂ ਤਕਰੀਬਨ ਤੁਸੀਂ ਦੇਖਦੇ ਆਏ ਹੋਵੋਗੇ ਵੀ ਕਿਸੇ ਕਿਸਮ ਦਾ ਕੋਈ ਇੱਥੇ ਕਿਸੇ ਨੇ ਦੁਕਾਨ ਨਹੀਂ ਖੋਲੀ, ਕੋਈ ਆਵਾਜਾਈ ਨਹੀਂ ਚੱਲ ਰਹੀ।
ਕੁਝ ਕੁ ਜਥੇਬੰਦੀਆਂ ਜਿਹੜੀਆਂ ਹਜੇ ਤੱਕ ਕੋਈ ਸੜਕਾਂ ਤੇ ਨਹੀਂ ਉਤਰੀਆਂ, ਕੁਝ ਕੁ ਜਥੇਬੰਦੀਆਂ ਸੜਕਾਂ ਤੇ ਬੈਠੀਆਂ ਹੋਈਆਂ ਨੇ, ਤਾਂ ਉਹਨਾਂ ਨੂੰ ਕੀ ਅਪੀਲ ਕਰੋ?
ਦੇਖੋ ਜੀ, ਜਿਹੜੇ ਜਿਹੜੇ ਵੀ ਲੋਕ ਕਿਸਾਨੀ ਨੂੰ ਪਿਆਰ ਕਰਦੇ ਹੈ, ਚਾਹੇ ਉਹ ਕਿਸੇ ਵੀ ਜਥੇਬੰਦੀ ਨਾਲ ਸੰਬੰਧਿਤ ਹੈ, ਉਹਨਾਂ ਨੂੰ ਇਸ ਮੋਰਚੇ ਦੇ ਵਿੱਚ ਉਤਰਨਾ ਚਾਹੀਦਾ ਹੈ ਤੇ ਨਹੀਂ ਲੋਕਾਂ ਨੇ ਉਹਨਾਂ ਨੂੰ ਉਹਨਾਂ ਦੀ ਔਕਾਤ ਦਿਖਾ ਦੇਣੀ ਹੈ। ਜੇ ਅਗਰ ਅੱਜ ਵੀ ਉਹਨਾਂ ਨੇ ਇਹ ਸੋਚਿਆ ਕਿ ਅਸੀਂ ਲੋਕਾਂ ਨੂੰ ਗੁੰਮਰਾਹ ਕਰ ਲਾਂਗੇ, ਲੋਕ ਜਾਣ ਚੁੱਕੇ ਹੈ, ਪੜ੍ਹ ਚੁੱਕੇ ਹੈ, ਸਾਰਾ ਕੁਝ ਦੇਖ ਚੁੱਕੇ ਹੈ ਕਿ ਕੌਣ ਕਿਸਾਨ ਹੈ, ਕੌਣ ਕਿਸਾਨਾਂ ਲਈ ਮਰ ਰਿਹਾ ਹੈ ਤੇ ਕਿਹੜਾ ਅੱਜ ਕਿਸਾਨੀ ਦੇ ਨਾਲ ਖੜਾ ਹੈ। ਸੋ ਇਹੀ ਅਪੀਲ ਹੈ ਕਿ ਅੱਜ ਵੀ ਮੌਕਾ ਹੈ।